ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ Harwinder Kaur ਮੈਮ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ ਸਵਾਗਤ ਕਰਦੀ ਹਾਂ। ਸਟੂਡੈਂਟਸ, ਜਿਵੇਂ ਕਿ ਪਿਛਲੀ ਕਲਾਸ ਦੇ ਵਿੱਚ ਅਸੀਂ ਦੂਸਰੇ ਗੁਰੂ, ਦੂਸਰੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਬਾਰੇ ਪੜ੍ਹ ਚੁੱਕੇ ਹਾਂ। ਅੱਜ ਦੀ ਕਲਾਸ ਦੇ ਵਿੱਚ ਆਪਾਂ ਗੁਰੂ ਅਮਰਦਾਸ ਜੀ ਬਾਰੇ ਪੜ੍ਹ ਰਹੇ ਹਾਂ। ਤਾਂ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਸਭ ਕੁਛ ਜੋ ਡਿਟੇਲ ਹੈ ਸਟੂਡੈਂਟਸ, ਪੁਆਇੰਟ ਟੂ ਪੁਆਇੰਟ ਹੈ। ਜੋ ਵੀ ਤੁਹਾਨੂੰ ਆਪਣੇ ਜੋ ਪੇਪਰ ਹੈ ਆਪਣਾ ਪੰਜਾਬ ਜੌਬਸ ਦੇ ਵਿੱਚ PunjabGk ਦਾ ਪੇਪਰ ਆਉਂਦਾ, ਉਸ ਦੇ ਰਿਗਾਰਡਿੰਗ ਪੂਰੀ ਡਿਟੇਲ ਪੁਆਇੰਟ ਟੂ ਪੁਆਇੰਟ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਅੱਜ ਆਪਾਂ ਤੀਸਰੇ ਗੁਰੂ ਜੀ ਦੇ ਬਾਰੇ ਜੋ ਹੈ ਗੱਲ ਕਰਾਂਗੇ। ਤਾਂ ਸਟੂਡੈਂਟ, ਸਟਾਰਟ ਕਰਦੇ ਹਾਂ। ਤੀਜੇ ਗੁਰੂ ਅਮਰਦਾਸ ਜੀ, ਠੀਕ ਹੈ ਜੀ। ਸਿੱਖਾਂ ਦੇ ਜੋ ਤੀਜੇ ਗੁਰੂ, ਉਹਨਾਂ ਦਾ ਨਾਂ ਜੀ ਅਮਰਦਾਸ ਜੀ ਹੈ। ਤੇ ਗੁਰੂ ਜੀ ਦਾ ਜਿਹੜਾ ਜਨਮ ਹੋਇਆ ਉਹ ਹੈ ਜੀ 5 ਮਈ ਤੇ 1479 ਈਸਵੀ ਨੂੰ ਬਾਸਰਕੇ ਪਿੰਡ ਵਿੱਚ ਹੋਇਆ ਹੈ ਤੇ ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਠੀਕ ਹੈ ਜੀ। 5 ਮਈ, ਠੀਕ ਹੈ ਜੀ, 1440 79, ਠੀਕ ਹੈ ਜੀ, 1479 ਵਿੱਚ ਹੋਇਆ, ਠੀਕ ਹੈ ਜੀ। ਪਿਤਾ ਦਾ ਨਾਂ ਜੀ ਤੇਜਭਾਨ। ਸਟੂਡੈਂਟਸ, ਜੇ ਆਪਾਂ ਕੈਲਕੂਲੇਸ਼ਨ ਕਰਕੇ ਦੇਖੀਏ ਤਾਂ ਆਪਾਂ ਇਸ ਤਰੀਕੇ ਨਾਲ ਯਾਦ ਰੱਖ ਸਕਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ ਜੋ 1469 ਨੂੰ ਹੋਇਆ ਸੀਗਾ ਤੇ ਇਹਨਾਂ ਦਾ ਜਨਮ ਹੋਇਆ 79 ਨੂੰ, ਤਾਂ ਇਹਨਾਂ ਵਿੱਚ 10 ਸਾਲ ਦਾ ਫਰਕ ਆ। ਤਾਂ ਇਸ ਤਰੀਕੇ ਨਾਲ ਵੀ ਆਪਾਂ ਸਟੂਡੈਂਟਸ ਇਹਨੂੰ ਆਪਾਂ ਯਾਦ ਰੱਖ ਸਕਦੇ ਹਾਂ, ਠੀਕ ਹੈ ਜੀ। ਨੈਕਸਟ ਸਟੂਡੈਂਟਸ ਆਪਾਂ ਚੱਲਦੇ ਹਾਂ। ਨੈਕਸਟ ਹੈ ਜੀ, ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਹੈ? ਸਟੂਡੈਂਟਸ, ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਹੈਗਾ ਤੇਜਭਾਨ ਜੀ, ਠੀਕ ਹੈ ਜੀ, ਤੇਜਭਾਨ ਹੈ। ਤੇ ਗੁਰੂ ਅਮਰਦਾਸ ਜੀ ਦੀ ਮਾਤਾ ਨੂੰ ਤਿੰਨ ਨਾਵਾਂ ਨਾਲ ਜਾਣਿਆ ਜਾਂਦਾ ਹੈ, ਬਖਤੌਰ ਕੌਰ, ਲਕਸ਼ਮੀ ਦੇਵੀ ਅਤੇ ਰੂਪ ਕੌਰ, ਠੀਕ ਹੈ ਜੀ। ਇਹਨਾਂ ਤਿੰਨ ਨਾਵਾਂ ਨਾਲ ਜਾਣਿਆ ਜਾਂਦਾ ਹੈ ਗੁਰੂ ਅਮਰਦਾਸ ਜੀ ਦੀ ਮਾਤਾ ਜੀ ਨੂੰ। ਤੇ ਇਹਨਾਂ ਵਿੱਚੋਂ ਤਿੰਨ ਵਿੱਚੋਂ ਕੋਈ ਵੀ ਨਾਮ ਆਵੇ ਤਾਂ ਆਪਾਂ ਉਹ ਸਹੀ ਕਰ ਸਕਦੇ ਹਾਂ, ਠੀਕ ਹੈ ਜੀ। ਪੇਪਰ ਦੇ ਵਿੱਚ ਕਈ ਵਾਰ ਪੁੱਛ ਲਿਆ ਜਾਵੇ ਕਿ ਗੁਰੂ ਅਮਰਦਾਸ ਜੀ ਦੀ ਮਾਂ ਦਾ ਨਾਮ ਕੀ ਆ, ਤੇ ਜੇ ਕੋਈ ਵੀ ਇਹਨਾਂ ਤਿੰਨਾਂ ਵਿੱਚੋਂ ਆਪਸ਼ਨ ਦੇ ਵਿੱਚ ਹੋਊਗਾ ਤਾਂ ਆਪਾਂ ਉਹ ਟਿਕ ਕਰਨਾ। ਪਤਨੀ ਦਾ ਨਾਂ ਹੈ ਜੀ ਮਨਸਾ ਦੇਵੀ, ਠੀਕ ਹੈ ਜੀ, ਪਤਨੀ ਦਾ ਨਾਮ ਮਨਸਾ ਦੇਵੀ ਹੈ। ਇਹਨਾਂ ਦੇ ਵੀ ਜੀ ਚਾਰ ਸੰਤਾਨਾਂ ਨੇ ਜਨਮ ਲਿਆ ਸੀ। ਗੁਰੂ ਅੰਗਦ ਦੇਵ ਜੀ ਦੇ ਚਾਰ ਬੱਚੇ ਸੀ, ਦੋ ਬੇਟੇ ਤੇ ਦੋ ਬੇਟੀਆਂ, ਤੇ ਇਹਨਾਂ ਦੇ ਵੀ ਅੱਗੇ ਚਾਰ ਬੱਚੇ ਹਨ ਜੀ, ਦੋ ਬੇਟੇ ਅਤੇ ਦੋ ਬੇਟੀਆਂ। ਪੁੱਤਰਾਂ ਦਾ ਨਾਮ ਹੈਗਾ ਜੀ ਮੋਹਨ ਤੇ ਮੋਹਰੀ, ਠੀਕ ਹੈ ਜੀ। ਉਹਨਾਂ ਦਾ ਸੀ ਦਾਸੂ ਤੇ ਦਾਤੂ, ਠੀਕ ਹੈ ਜੀ। ਪੁੱਤਰੀਆਂ ਦਾ ਨਾਂ ਹੈਗਾ ਬੀਬੀ ਭਾਨੀ ਤੇ ਬੀਬੀ ਦਾਨੀ, ਠੀਕ ਹੈ ਜੀ। ਬੀਬੀ ਭਾਨੀ ਦਾ ਤਾਂ ਅੱਗੇ ਵੀ ਬਹੁਤ ਆਪਾਂ ਪੜ੍ਹਾਂਗੇ, ਠੀਕ ਹੈ ਜੀ, ਜੋ ਕਿ ਗੁਰੂ ਰਾਮਦਾਸ ਜੀ ਦੀ ਪਤਨੀ ਬਣੇ ਅੱਗੇ ਜਾ ਕੇ, ਤਾਂ ਆਪਾਂ ਦੇਖਦੇ ਹਾਂ, ਠੀਕ ਹੈ ਜੀ। ਵਪਾਰ ਕਰਦੇ ਸੀ ਜੀ ਉਹ, ਲੂਣ ਅਤੇ ਤੇਲ ਦਾ ਵਪਾਰ ਕਰਦੇ ਸੀ, ਠੀਕ ਹੈ ਜੀ। ਜਿਹੜੇ ਗੁਰੂ ਅਮਰਦਾਸ ਸੀ, ਤੀਜੇ ਗੁਰੂ, ਇਹ ਲੂਣ ਅਤੇ ਤੇਲ ਦਾ ਵਪਾਰ ਕਰਦੇ ਸੀ ਤੇ ਇਹ ਪਹਿਲਾਂ ਵਿਸ਼ਨੂੰ ਦੇ ਭਗਤ ਸੀ, ਠੀਕ ਹੈ ਜੀ, ਵਿਸ਼ਨੂੰ ਦੇ ਭਗਤ ਸੀ। ਫਿਰ ਅੱਗੇ ਆਪਾਂ ਦੇਖਦੇ ਹਾਂ ਕਿ ਕਿਵੇਂ ਗੁਰੂ ਅੰਗਦ ਦੇਵ ਜੀ ਨੂੰ ਮਿਲੇ ਤੇ ਕਿਵੇਂ ਇਹਨਾਂ ਨੇ ਸਿੱਖ ਬਣੇ। ਤਾਂ ਠੀਕ ਹੈ ਜੀ, ਸਭ ਤੋਂ ਪਹਿਲਾਂ ਜੀ ਇਹ ਕੀ ਸੀ? ਵਿਸ਼ਨੂੰ ਦੇ ਭਗਤ ਸੀ। ਸਟੂਡੈਂਟਸ, ਅੱਗੇ ਦੇਖਦੇ ਹਾਂ। ਹਾਂਜੀ, ਤਾਂ ਜੀ ਗੁਰੂ ਅੰਗਦ ਦੇਵ ਜੀ ਦੀ ਜਿਹੜੀ ਪੁੱਤਰੀ ਹੈ ਬੀਬੀ ਅਮਰੋ, ਠੀਕ ਹੈ ਜੀ, ਉਹਨਾਂ ਦੀਆਂ ਦੋ ਪੁੱਤਰੀਆਂ ਸੀ ਨਾ, ਬੀਬੀ ਅਮਰੋ ਤੇ ਇੱਕ ਸੀ ਬੀਬੀ ਬੀਬੀ ਅਮਰੋ ਤੇ ਬੀਬੀ ਅਨੋਖੀ ਸੀ, ਠੀਕ ਹੈ ਜੀ। ਤਾਂ ਜਿਹੜੀ ਬੀਬੀ ਅਮਰੋ ਸੀ ਜੀ, ਉਹਨਾਂ ਦਾ ਜੋ ਵਿਆਹ ਹੋਇਆ ਸੀਗਾ ਉਹ ਗੁਰੂ ਅਮਰਦਾਸ ਜੀ ਦੇ ਭਤੀਜੇ ਨਾਲ ਹੋਇਆ ਸੀ, ਠੀਕ ਹੈ ਜੀ। ਮਤਲਬ ਕਿ ਜਿਹੜੀ ਬੀਬੀ ਅਮਰੋ ਸੀ ਉਹ ਗੁਰੂ ਅਮਰਦਾਸ ਜੀ ਦੀ ਭਤੀਜ ਨੂੰਹ ਲੱਗਦੀ ਸੀ, ਠੀਕ ਹੈ ਜੀ। ਤਾਂ ਇੱਕ ਦਿਨ ਕੀ ਕੀਤਾ, ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਨੂੰ ਜਪਜੀ ਸਾਹਿਬ ਦਾ ਪਾਠ ਕਰਦੇ ਸੁਣਿਆ, ਠੀਕ ਹੈ ਜੀ, ਤੇ ਬਹੁਤ ਪ੍ਰਭਾਵਿਤ ਹੋ ਗਏ ਤੇ ਕਿਹਾ ਕਿ ਇਹ ਕਿਸ ਦੀ ਬਾਣੀ ਹੈ? ਤਾਂ ਉਹ ਬੀਬੀ ਅਮਰੋ ਨੇ ਕਿਹਾ ਕਿ ਇਹ ਪਹਿਲੇ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜੋ ਬਾਣੀ ਹੈ, ਠੀਕ ਹੈ ਜੀ। ਤਾਂ ਗੁਰੂ ਅਮਰਦਾਸ ਜੀ ਨੇ ਬੇਨਤੀ ਕੀਤੀ ਕਿ ਸਾਨੂੰ ਵੀ ਗੁਰੂ ਨਾਨਕ ਸਾਹਿਬ ਜੀ ਨਾਲ ਮਿਲਾਇਆ ਜਾਵੇ। ਤਾਂ ਬੀਬੀ ਅਮਰੋ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਨਾਲ ਮਿਲਾ ਦਿੱਤਾ ਅਤੇ ਕਿਹਾ ਕਿ ਇਹ ਜੋ ਰੂਪ ਰੰਗ ਇਹ ਗੁਰੂ ਨਾਨਕ ਦੇਵ ਜੀ ਦਾ ਹੀ ਹੈ, ਅਤੇ ਇਸ ਲਈ ਗੁਰੂ ਅਮਰਦਾਸ ਜੀ ਜਿਹੜੇ ਸੀ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਦੀ ਮੁਲਾਕਾਤ ਹੋਈ ਸੀ ਜੀ 1540 ਈਸਵੀ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਉਹਨਾਂ ਨੂੰ ਮਿਲੇ ਸੀ, ਠੀਕ ਹੈ ਜੀ। ਪੁੱਛ ਲਿਆ ਜਾਂਦਾ ਹੈ ਕਿ ਗੁਰੂ ਅਮਰਦਾਸ ਜੀ ਉਹ ਗੁਰੂ ਅੰਗਦ ਦੇਵ ਜੀ ਨੂੰ ਕਦੋਂ ਮਿਲੇ ਸੀ? ਤੇ ਜੀ 1540 ਈਸਵੀ ਵਿੱਚ ਖਡੂਰ ਸਾਹਿਬ ਵਿੱਚ ਮਿਲੇ ਸੀ ਅਤੇ 1540 ਤੋਂ 1552 ਤੱਕ 12 ਸਾਲ, 12 ਸਾਲ ਗੁਰੂ ਅਮਰਦਾਸ ਜੀ ਨੇ ਜਿਹੜੀ ਉਹ ਸੇਵਾ ਕੀਤੀ ਸੀ, ਠੀਕ ਹੈ ਜੀ। 12 ਸਾਲ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਦੇ ਵਿੱਚ ਉੱਥੇ ਵੀ ਸੇਵਾ ਕੀਤੀ ਸੀ ਖਡੂਰ ਸਾਹਿਬ ਵਿਖੇ, ਠੀਕ ਹੈ ਜੀ, ਖਡੂਰ ਸਾਹਿਬ ਵਿਖੇ ਸੇਵਾ ਕੀਤੀ ਸੀ। ਤੇ ਗੁਰੂ ਅੰਗਦ ਦੇਵ ਜੀ ਨੇ 1552 ਤੋਂ ਪਹਿਲਾਂ ਹੀ ਗੁਰੂ ਅਮਰਦਾਸ ਜੀ ਨੂੰ ਜੋ ਸੀ ਉਹ ਗੁਰਗੱਦੀ ਸੌਂਪ ਦਿੱਤੀ ਸੀ, ਠੀਕ ਹੈ ਜੀ। ਤਾਂ ਸਟੂਡੈਂਟਸ, ਇਹ ਸੀ ਗੁਰੂ ਅਮਰਦਾਸ ਜੀ ਬਾਰੇ। ਤਾਂ ਆਪਾਂ ਇੱਕ ਕੁਇਕ ਰਿਵਿਊ ਲੈ ਲੈਂਦੇ ਹਾਂ, ਠੀਕ ਹੈ ਜੀ, ਇਹਦੇ 'ਚ ਆਪਾਂ ਇੱਕ ਕੁਇਕ ਰਿਵਿਊ ਕਰਦੇ ਹਾਂ ਸਟੂਡੈਂਟਸ। ਸਭ ਤੋਂ ਪਹਿਲਾਂ ਆ ਜਾਂਦਾ ਹੈ ਕਿ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ ਸੀ ਜੀ 5 ਮਈ 1479 ਨੂੰ ਬਾਸਰਕੇ ਪਿੰਡ ਅੰਮ੍ਰਿਤਸਰ ਵਿੱਚ, ਠੀਕ ਹੈ ਜੀ। ਉਹਨਾਂ ਦੇ ਪਿਤਾ ਦਾ ਨਾਮ ਤੇਜਭਾਨ ਸੀ ਅਤੇ ਮਾਤਾ ਦਾ ਨਾਮ ਬਖਤੌਰ ਕੌਰ, ਲਕਸ਼ਮੀ ਦੇਵੀ ਅਤੇ ਰੂਪ ਕੌਰ ਸੀ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਨਾਮ ਆਪਾਂ ਲੈ ਸਕਦੇ ਹਾਂ ਇੱਕ। ਅਤੇ ਪਤਨੀ ਦਾ ਨਾਮ ਮਨਸਾ ਦੇਵੀ ਸੀ, ਪੁੱਤਰ ਸੀ ਮੋਹਨ ਅਤੇ ਮੋਹਰੀ ਵੀ, ਪੁੱਤਰੀਆਂ ਸੀ ਭਾਨੀ, ਦਾਨੀ। ਵਪਾਰ ਉਹ ਕਰਦੇ ਸੀ ਲੂਣ ਅਤੇ ਤੇਲ ਦਾ। ਭਗਤ ਸੀਗੇ ਜੀ ਉਹ ਪਹਿਲਾਂ ਵਿਸ਼ਨੂੰ ਦੇ ਭਗਤ ਸੀ, ਠੀਕ ਹੈ ਜੀ। ਨੈਕਸਟ ਤੇ ਸਟੂਡੈਂਟਸ, ਇਹਦੇ ਵਿੱਚ ਬਸ ਇੰਨਾ ਹੀ ਹੈ ਕਿ ਉਹਨਾਂ ਨੇ ਬੀਬੀ ਅਮਰੋ ਦੇ ਕੋਲ, ਕਈ ਵਾਰ ਪੇਪਰ ਦੇ ਵਿੱਚ ਆ ਜਾਂਦਾ ਹੈ ਕਿ ਗੁਰੂ ਅਮਰਦਾਸ ਜੀ ਨੇ ਕਿਸ ਤੋਂ ਬਾਣੀ ਸੁਣੀ ਤੇ ਕੀ ਬਾਣੀ ਸੁਣੀ, ਤਾਂ ਬੀਬੀ ਅਮਰੋ ਕੋਲ, ਦੂਜੇ ਜਿਹੜੇ ਗੁਰੂ ਸੀ ਉਹਨਾਂ ਦੀ ਪੁੱਤਰੀ ਬੀਬੀ ਅਮਰੋ ਦੇ ਕੋਲੋਂ ਉਹਨਾਂ ਨੇ ਬਾਣੀ ਸੁਣੀ ਸੀ ਜਪਜੀ ਸਾਹਿਬ ਦੀ, ਤੇ ਫਿਰ ਬੀਬੀ ਅਮਰੋ ਦੇ ਜ਼ਰੀਏ ਹੀ ਉਹ ਸੀਗੇ ਗੁਰੂ ਅੰਗਦ ਦੇਵ ਜੀ ਨਾਲ ਮਿਲੇ ਸੀ 1540 ਈਸਵੀ ਦੇ ਵਿੱਚ। ਤੇ 1540 ਈਸਵੀ ਤੋਂ ਲੈ ਕੇ 1552 ਈਸਵੀ ਤੱਕ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਦੇ ਵਿੱਚ ਸੇਵਾ ਕੀਤੀ। ਤੇ ਉਸ ਤੋਂ ਪਹਿਲਾਂ 52 ਦੇ 15 ਤੋਂ ਪਹਿਲਾਂ 52 ਦੇ ਵਿੱਚ ਗੁਰੂ ਅੰਗਦ ਦੇਵ ਜੀ ਨੇ ਕੀ ਕੀਤਾ ਸੀਗਾ? ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ ਸੀ, ਉਹਨਾਂ ਨੂੰ ਗੁਰਗੱਦੀ ਸੌਂਪ ਦਿੱਤੀ ਸੀ ਸਟੂਡੈਂਟਸ। ਤਾਂ ਸਟੂਡੈਂਟਸ, ਤੁਹਾਨੂੰ ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ ਨੂੰ ਜੋ ਵੀ ਲੇਬਰ ਇੰਸਪੈਕਟਰ ਐਂਡ ਵੀਡੀਓ ਦੀ ਤਿਆਰੀ ਕਰ ਰਹੇ ਆ, ਕਿਸੇ ਵੀ ਕਲਰਕ ਦਾ ਪੇਪਰ ਦੇਣ ਦੀ ਤਿਆਰੀ ਕਰ ਰਹੇ ਆ, ਤਾਂ ਪਲੀਜ਼ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। Thank you so.